ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ C W P number ਅਠੱਤੀ ਸੌ ਇੱਕੀ ਆਫ ਵੀਹ ਸੌ ਪੱਚੀ Jagga Singh and other versus State of Punjab ਦੇ ਹੱਕ ਵਿੱਚ ਆਏ ਫੈਸਲੇ ਨੂੰ ਇੰਪਲੀਮੈਂਟ ਕਰਦਿਆਂ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਸਿੱਖਿਆ ਪੰਜਾਬ ਵੱਲੋਂ ਪਟੀਸ਼ਨ ਕਰਤਾਵਾਂ ਨੂੰ ਤੁਰੰਤ ਅਦਾਇਗੀ ਕਰਨ ਦੇ ਦਿੱਤੇ ਹੁਕਮਾਂ ਸੰਬੰਧੀ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਤੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ C W P number ਪੰਦਰਾਂ ਹਜ਼ਾਰ ਅੱਠ ਸੌ ਛਿਆਨਵੇਂ ਆਫ ਵੀਹ ਸੌ ਤੇਈ Saurabh Sharma versus State of Punjab case ਵਿੱਚ ਪ੍ਰੋਬੇਸ਼ਨ ਪੀਰੀਅਡ ਦੌਰਾਨ ਤੇ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੀ ਬਜਾਏ ਸੈਂਟਰ ਦੇ ਸੱਤਵੇਂ ਤਨਖਾਹ ਕਮਿਸ਼ਨ ਨਾਲ ਅਦਾਇਗੀਆਂ ਕਰਨ ਦਾ ਕੇਸ ਉਹਨਾਂ ਦੇ ਹੱਕ ਦੇ ਵਿੱਚ ਆਇਆ ਸੀ। ਇਸ ਦੇ ਅਨੁਸਾਰ ਪੂਰੀ ਤਨਖਾਹ ਦਿੱਤੇ ਜਾਣ ਸੰਬੰਧੀ ਰਿਟ ਦਾ ਫੈਸਲਾ doctor Saurabh Sharma and other ਦੇ ਹੱਕ ਦੇ ਵਿੱਚ ਦਿੱਤਾ ਸੀ। ਉਹ ਤੋਂ ਬਾਅਦ ਬਹੁਤ ਸਾਰੇ ਹੋਰ ਮੁਲਾਜ਼ਮਾਂ, ਖਾਸ ਕਰਕੇ ਅਧਿਆਪਕਾਂ ਨੇ ਵੀ ਮਾਣਯੋਗ ਹਾਈ ਕੋਰਟ ਵਿੱਚ ਪਟੀਸ਼ਨਾਂ ਦਾਇਰ ਕਰਕੇ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੀ ਬਜਾਏ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਨਾਲ ਤਨਖਾਹ ਦੀ ਅਦਾਇਗੀ ਕਰਨ ਸੰਬੰਧੀ ਰਿਟਾਂ ਦਾਇਰ ਕੀਤੀਆਂ ਸਨ। ਗੌਰਮਤਲਬ ਹੈ ਕਿ C W P number ਪੰਦਰਾਂ ਹਜ਼ਾਰ ਅੱਠ ਸੌ ਛਿਆਨਵੇਂ ਆਫ ਵੀਹ ਸੌ ਤੇਈ ਦੇ ਕੇਸ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਦੁਆਰਾ ਵੀ ਆਪਣੇ ਮਿਤੀ ਵੀਹ ਇੱਕ ਵੀਹ ਸੌ ਪੱਚੀ ਦੇ ਫੈਸਲੇ ਨੂੰ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਬਰਕਰਾਰ ਰੱਖਿਆ ਗਿਆ ਸੀ। ਸੋ ਇਸੇ ਫੈਸਲੇ ਦੀ ਤਰਜ਼ ਤੇ C W P number ਅਠੱਤੀ ਸੌ ਇੱਕੀ ਆਫ ਵੀਹ ਸੌ ਪੱਚੀ Jagga Singh and other versus State of Punjab ਦੇ ਵਿੱਚ ਪਟੀਸ਼ਨ ਕਰਤਾਵਾਂ ਨੇ ਅਦਾਲਤ ਨੂੰ ਪ੍ਰੇਅਰ ਕੀਤੀ ਸੀ ਕਿ ਰਿਸਪੋਂਡੈਂਟ ਨੂੰ ਹੁਕਮ ਦਿੱਤਾ ਜਾਵੇ ਕਿ ਵੀਹ ਸੌ ਅਠਾਰਾਂ ਦੇ ਨਿਯਮਾਂ ਅਨੁਸਾਰ ਦਸ ਹਜ਼ਾਰ ਤਿੰਨ ਸੌ ਤੋਂ ਚੌਂਤੀ ਹਜ਼ਾਰ ਪਲੱਸ ਗ੍ਰੇਡ ਪੇ ਬਿਆਲੀ ਸੌ ਨਾਲ ਸੇਵਾ ਵਿੱਚ ਆਉਣ ਦੇ ਸ਼ੁਰੂ ਤੋਂ ਹੀ ਤਨਖਾਹ ਦੀ ਅਦਾਇਗੀ ਬਾਰਾਂ ਪਰਸੈਂਟ ਵਿਆਜ ਸਮੇਤ ਕੀਤੀ ਜਾਵੇ। ਪਟੀਸ਼ਨ ਕਰਤਾਵਾਂ ਨੇ ਇਹ ਵੀ ਪ੍ਰੇਅਰ ਕੀਤੀ ਸੀ ਕਿ ਸਤਾਰਾਂ ਸੱਤ ਵੀਹ ਸੌ ਵੀਹ ਅਤੇ ਇੱਕੀ ਦਸ ਵੀਹ ਸੌ ਵੀਹ ਦੇ ਹੁਕਮ ਅਨੈਕਸਚਰ ਪੀ ਨਾਈਨ ਨੂੰ ਰੱਦ ਕਰਦੇ ਹੋਏ ਉਹਨਾਂ ਨੂੰ ਗਲਤ ਤਨਖਾਹ ਸਕੇਲ ਉਨੱਤੀ ਹਜ਼ਾਰ ਦੋ ਸੌ ਨਾ ਰੱਖਿਆ ਜਾਵੇ। ਮਾਨਯੋਗ ਹਾਈ ਕੋਰਟ ਨੇ ਮਿਤੀ ਗਿਆਰਾਂ ਦੋ ਵੀਹ ਸੌ ਪੱਚੀ ਨੂੰ ਇਸ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਰਿਸਪੋਂਡੈਂਟ ਯਾਨੀ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਸੀ ਕਿ ਦਸ ਹਜ਼ਾਰ ਤਿੰਨ ਸੌ ਤੋਂ ਚੌਂਤੀ ਹਜ਼ਾਰ ਅੱਠ ਸੌ ਪਲੱਸ ਗ੍ਰੇਡ ਪੇ ਬਿਆਲੀ ਸੌ ਦੀ ਤਨਖਾਹ ਸਕੇਲ ਬਾਰਾਂ ਪਰਸੈਂਟ ਵਿਆਜ ਸਮੇਤ ਅਦਾ ਕਰੇ। ਪਟੀਸ਼ਨਰ ਨੂੰ ਸਤਾਰਾਂ ਛੇ ਵੀਹ ਸੌ ਪੱਚੀ ਨੂੰ ਸੁਣਵਾਈ ਦਾ ਮੌਕਾ ਦਿੱਤਾ ਗਿਆ ਸੀ। ਮਿਤੀ ਗਿਆਰਾਂ ਦੋ ਵੀਹ ਸੌ ਪੱਚੀ ਤੇ ਤੇਰਾਂ ਨੌ ਵੀਹ ਸੌ ਚੌਵੀ ਦੇ ਹੁਕਮਾਂ ਦੇ ਮੱਦੇਨਜ਼ਰ ਇਹ ਪਾਇਆ ਗਿਆ ਕਿ ਵੀਹ ਸੌ ਸੋਲਾਂ ਦੇ ਨਿਯਮਾਂ ਮੁਤਾਬਕ ਸਾਰੇ ਉਮੀਦਵਾਰਾਂ ਨੂੰ ਬਰਾਬਰ ਤਨਖਾਹ ਮਿਲਣੀ ਚਾਹੀਦੀ ਹੈ। ਵਿੱਤ ਵਿਭਾਗ ਨੇ ਇਸ ਸੰਬੰਧੀ ਮਿਤੀ ਦੋ ਨੌ ਵੀਹ ਸੌ ਪੱਚੀ ਨੂੰ ਆਪਣੀ ਸਹਿਮਤੀ ਦੇ ਦਿੱਤੀ।
ਕਿ ਦਸ ਹਜ਼ਾਰ ਤਿੰਨ ਸੌ ਤੋਂ ਚੌਂਤੀ ਹਜ਼ਾਰ ਅੱਠ ਸੌ ਪਲੱਸ ਗ੍ਰੇਡ ਪੇ ਬਿਆਲੀ ਸੌ ਦੇ ਤਨਖਾਹ ਸਕੇਲ ਵੀਹ ਸੌ ਅਠਾਰਾਂ ਦੇ ਨਿਯਮਾਂ ਅਨੁਸਾਰ ਦਿੱਤੀ ਜਾਵੇ। ਇਸ ਸੰਬੰਧੀ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਨੇ ਮਿਤੀ ਚਾਰ ਨੌ ਵੀਹ ਸੌ ਪੱਚੀ ਨੂੰ ਇੱਕ ਪੱਤਰ ਜਾਰੀ ਕਰਦੇ ਹੋਏ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਬਰਨਾਲਾ ਨੂੰ ਤੁਰੰਤ ਇਸ ਫੈਸਲੇ ਦੀ ਇਨ ਬਿਨ ਪਾਲਣਾ ਕਰਨ ਦੇ ਆਦੇਸ਼ ਦਿੱਤੇ। ਇਸ ਸੰਬੰਧੀ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਬਰਨਾਲਾ ਨੇ ਇੱਕ ਪੱਤਰ ਜਾਰੀ ਕਰਕੇ ਸਮੂਹ ਬੀ ਪੀ ਓਸ ਜ਼ਿਲ੍ਹਾ ਬਰਨਾਲਾ ਨੂੰ ਭੇਜਦੇ ਹੋਏ ਕੋਰਟ ਕੇਸ ਵਿੱਚ ਜਾਰੀ ਹੋਏ ਪੱਤਰ ਦੀ ਇਨ ਬਿਨ ਪਾਲਣਾ ਕਰਦੇ ਹੋਏ ਕਾਰਵਾਈ ਦੀ ਸੂਚਨਾ ਮੁੱਢਲੀ ਡਾਕ ਰਾਹੀਂ ਮਿਤੀ ਪੰਜ ਨੌ ਵੀਹ ਸੌ ਪੱਚੀ ਨੂੰ ਹੀ ਸੂਚਿਤ ਕਰਨ ਦੀ ਤਾਕੀਦ ਕੀਤੀ ਗਈ ਹੈ। ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਸਿੱਖਿਆ ਦੁਆਰਾ ਇਸ ਕੋਰਟ ਕੇਸ ਸੰਬੰਧੀ ਤੁਰੰਤ ਕਾਰਵਾਈ ਕਰਨ ਦੇ ਹੁਕਮਾਂ ਨਾਲ ਪਟੀਸ਼ਨ ਕਰਤਾਵਾਂ ਦੀ ਵੱਡੀ ਜਿੱਤ ਹੋਈ ਹੈ, ਜੋ ਬਹੁਤ ਲੰਬੇ ਸਮੇਂ ਤੋਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਮਾਣਯੋਗ ਅਦਾਲਤਾਂ ਵਿੱਚ ਕਾਨੂੰਨੀ ਚਾਰਾਜੋਈ ਕਰਦੇ ਹੋਏ ਇਹ ਕਰ ਰਹੇ ਸਨ ਤੇ ਹੁਣ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।